ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM CHANNEL। ਸਾਥੀਓ, ਅੱਜ ਆਪਾਂ ਖਬਰ ਲੈ ਕੇ ਆਏ ਹਾਂ ਕਿ ਇਹ ਬੱਚਾ ਜੋ ਸਕਰੀਨ ਦੇ ਉੱਪਰ ਫੋਟੋ ਚੱਲ ਰਹੀ ਹੈ, ਇਹ ਦਿਮਾਗੀ ਤੌਰ ਤੇ ਕੁਛ ਘੱਟ ਸਮਝ ਰੱਖਦਾ, ਬੋਲ ਨਹੀਂ ਸਕਦਾ। ਕਾਲੇ ਰੰਗ ਦੀ ਟੀ-ਸ਼ਰਟ ਤੇ ਬਰਾਊਨ ਕਲਰ ਦੀ ਇਹਨੇ ਪੈਂਟ ਪਾਈ ਹੋਈ ਆ, ਪੈਰ 'ਚ ਚੱਪਲਾਂ। ਇਹ ਲੁਧਿਆਣਾ ਦੇ ਜਿਹੜਾ ਬਸਤੀ ਜੋਧੇਵਾਲ ਤੋਂ ਸੇਖੇਵਾਲ ਚੌਂਕ ਆ, ਬੱਸ ਵਾਲੇ ਨੇ ਇਹਨੂੰ ਸੇਖੇਵਾਲ ਚੌਂਕ ਤੋਂ ਲਾਹ ਦਿੱਤਾ ਸੀ ਤੇ ਸੇਖੇਵਾਲ ਚੌਂਕ ਤੋਂ, ਕੈਲਾਸ਼ ਨਗਰ ਦੇ ਕੋਲ ਸੇਖੇਵਾਲ ਚੌਂਕ ਆ, ਉੱਥੋਂ ਸੁਬਾਹ ਦਾ ਗੁੰਮ ਹੋਇਆ। ਇਹਦੇ ਮਾਂ-ਬਾਪ ਬਹੁਤ ਪਰੇਸ਼ਾਨ ਆ ਕਿਉਂਕਿ ਇਹ ਬੱਚਾ ਬੋਲ ਨਹੀਂ ਸਕਦਾ, ਦਿਮਾਗੀ ਤੌਰ ਤੇ ਥੋੜ੍ਹਾ ਇਹ ਅਪੰਗ ਆ। ਤੇ ਜਲਦ ਤੋਂ ਜਲਦ ਜਿਸ ਵੀ ਸਾਥੀ ਨੂੰ ਮਿਲੇ, ਸਾਡਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਉਸ ਨੰਬਰ ਤੇ ਸੰਪਰਕ ਕਰਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਦੇ ਕੋਲ ਵੀਡੀਓ ਜਾ ਸਕੇ ਤੇ ਇਸ ਬੱਚੇ ਦੀ ਭਾਲ ਹੋ ਸਕੇ। ਜੈ ਭੀਮ, ਜੈ ਭਾਰਤ।